ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਚਲਾਏ ਜਾਣ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਲਗਾਤਾਰ ਅ, ਜੰਮੂ ਕਸ਼ਮੀਰ ਤੇ ਪੰਜਾਬ ਦੇ ਉੱਤੇ ਡਰੋਨ ਰਾਹੀਂ ਹਮਲੇ ਕੀਤੇ ਗਏ, ਜਿਸ ਨੂੰ ਭਾਰਤੀ ਏਅਰ ਡਿਫੈਂਸ ਨੇ ਕਰਾਰਾ ਜਵਾਬ ਦਿੱਤਾ ਤੇ ਉੱਥੇ ਹੀ ਹਵਾ ਦੇ ਵਿੱਚ ਖਤਮ ਕਰ ਦਿੱਤਾ। ਸੋ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ। ਲੋਕ ਕਰਿਆਨੇ ਦੀਆਂ ਦੁਕਾਨਾਂ ਦੇ ਉੱਤੇ ਜਾ ਕੇ ਰਾਸ਼ਨ ਖਰੀਦ ਕੇ ਸਟਾਕ ਕਰ ਰਹੇ ਸੀ। ਤੁਹਾਨੂੰ ਤਸਵੀਰਾਂ ਦਿਖਾਈਆਂ ਕਿਵੇਂ ਲੋਕਾਂ ਨੇ ਪੈਟਰੋਲ ਪੰਪ ਤੇ ਜਾ ਕੇ ਪੈਟਰੋਲ ਭਰਵਾਏ, ਡੀਜ਼ਲ ਭਰਵਾਏ। ਲੋਕਾਂ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਸੀ, ਜਿਸ ਤੋਂ ਬਾਅਦ ਹੁਣ ਮਾਹੌਲ ਥੋੜਾ ਸ਼ਾਂਤ ਹੋ ਚੁੱਕਾ ਹੋਇਆ। ਪਰ ਬਾਜ਼ਾਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਲੁਧਿਆਣਾ ਦਾ ਐਸਾ ਬਾਜ਼ਾਰ ਜਿੱਥੇ ਸ਼ਨੀਵਾਰ ਤੇ ਐਤਵਾਰ ਵਾਲੇ ਦਿਨ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ ਹੁੰਦੀ, ਲੁਧਿਆਣਾ ਦਾ ਚੌੜਾ ਬਾਜ਼ਾਰ। ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਲੁਧਿਆਣਾ ਦਾ ਉਹ ਚੌੜਾ ਬਾਜ਼ਾਰ ਹੈ ਜਿੱਥੇ ਪੈਰ ਰੱਖਣ ਦੀ ਥਾਂ ਨਹੀਂ ਸੀ ਹੁੰਦੀ। ਤਾਂ ਅੱਜ ਦੇ ਹਾਲਾਤ ਕੀ ਹੈ? ਕੀ ਲੋਕ ਜਿਹੜੇ ਨੇ ਉਹ ਘਰਾਂ ਤੋਂ ਬਾਹਰ ਨਿਕਲ ਰਹੇ ਨੇ ਜਾਂ ਫਿਰ ਹਜੇ ਵੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ? ਕਿਉਂਕਿ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਈਆਂ ਕਿਵੇਂ ਅ, ਪ੍ਰਵਾਸੀ ਜਿਹੜੇ ਸੀ ਜੰਮੂ ਕਸ਼ਮੀਰ ਤੇ ਪੰਜਾਬ ਤੋਂ ਆਪਣੇ ਘਰਾਂ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਹੇ ਸੀ। ਉਹਨਾਂ ਦਾ ਕਹਿਣਾ ਸੀ ਕਿ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਉਸ ਨੂੰ ਲੈ ਕੇ ਘਰ ਦੇ ਜਿਹੜੇ ਸਾਡੇ ਪਰੇਸ਼ਾਨ ਨੇ ਤੇ ਉਹਨਾਂ ਦੇ ਵੱਲੋਂ ਸਾਨੂੰ ਘਰਾਂ ਦੇ ਵਿੱਚ ਬੁਲਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਚੌੜਾ ਬਾਜ਼ਾਰ ਦੀਆਂ ਤਸਵੀਰਾਂ ਨੇ, ਜਿੱਥੇ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ ਸੀ ਤੇ ਹੁਣ ਥੋੜੇ ਹੀ ਲੋਕ ਜਿਹੜੇ ਨਜ਼ਰ ਆ ਰਹੇ ਨੇ। ਕੀ ਦੁਕਾਨ ਕੀ ਦੁਕਾਨਾਂ ਦੇ ਉੱਤੇ ਅ, ਲੋਕ ਜਾ ਰਹੇ ਨੇ, ਖਰੀਦਦਾਰੀ ਕਰ ਰਹੇ ਨੇ ਜਾਂ ਫਿਰ ਇਹ ਆਵਾਜਾਈ ਸਿਰਫ ਸੜਕਾਂ ਦੇ ਉੱਤੇ ਹੀ ਦੇਖਣ ਨੂੰ ਮਿਲ ਰਹੀ ਹੈ? ਥੋੜੀ ਬਹੁਤ ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਤੋਂ ਕਿ ਲੋਕ ਖਰੀਦਦਾਰੀ ਕਰਨ ਆ ਰਹੇ ਨੇ ਜਾਂ ਫਿਰ ਨਹੀਂ। ਬਾਜ਼ਾਰ ਦੇ ਵਿੱਚ ਪਹੁੰਚ ਚੁੱਕੇ ਹਾਂ। ਸੀਜ਼ ਫਾਇਰ ਹੋਣ ਤੋਂ ਬਾਅਦ ਵੀ ਕੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ ਜਾਂ ਫਿਰ ਲੋਕ ਦੁਕਾਨਾਂ ਦੇ ਉੱਤੇ ਖਰੀਦਦਾਰੀ ਕਰਨ ਦੇ ਲਈ ਆ ਰਹੇ ਨੇ? ਗੱਲਬਾਤ ਕਰਦੇ ਹਾਂ, ਦੁਕਾਨਦਾਰ ਸਾਡੇ ਨਾਲ ਮੌਜੂਦ ਨੇ। ਅ, ਸਰ, ਜਿਸ ਤਰੀਕੇ ਦੇ ਨਾਲ ਪਹਿਲਾਂ ਮਾਹੌਲ ਤਣਾਅਪੂਰਨ ਸੀ, ਹੁਣ ਸੀਜ਼ ਫਾਇਰ ਹੋ ਚੁੱਕਾ ਹੈ, ਲੋਕ ਦੁਕਾਨਾਂ ਦੇ ਉੱਤੇ ਆ ਰਹੇ ਨੇ?
ਨਹੀਂ ਜੀ, ਹਲੇ ਕੋਈ ਨਹੀਂ ਆ ਰਿਹਾ ਜੀ। ਜਿਸ ਤਰ੍ਹਾਂ ਅੱਗੇ ਐਤਵਾਰ ਹੁੰਦਾ ਸੀ ਨਾ, ਬਹੁਤ ਰਸ਼ ਹੁੰਦਾ ਸੀ ਤੇ ਚੌੜੇ ਬਾਜ਼ਾਰ, ਖਾਸ ਕਰਕੇ ਚੌੜੇ ਬਾਜ਼ਾਰ ਦੇ ਵਿੱਚ ਜੀ, ਪਰ ਉਹ ਹਲੇ ਰਸ਼ ਦੇਖਣ ਨੂੰ ਨਹੀਂ ਮਿਲਿਆ। ਕੋਈ ਕਾਫੀ ਲੋਕਾਂ ਨੇ ਕੁਝ ਆਪਣਾ ਪੈਸਾ ਕੋਈ ਰਾਸ਼ਨ ਰੂਸ਼ਨ ਤੇ ਲਗਾਤਾ ਹੈ, ਡਰਦੇ ਮਾਰੇ ਕੋਈ ਕਿੱਧਰ ਲਗਾ ਦਿੱਤਾ ਹੈ। ਉਹ ਇਸ ਕਰਕੇ ਨਾ ਕੋਈ ਉਹਨਾਂ ਕੋਲ ਹਿਸਾਬ ਹੀ ਹੈ, ਹਲੇ ਵੀ ਲੋਕਾਂ 'ਚ ਸਹਿਮ ਹੈਗਾ ਹੈ। ਮਤਲਬ ਇਹ ਨਹੀਂ ਕਿ ਸੀਜ਼ ਫਾਇਰ ਹੋ ਗਿਆ, ਪਰ ਫਿਰ ਵੀ ਕੋਈ ਨਾ ਕੋਈ ਪਤਾ ਲੱਗਦਾ ਪਾਕਿਸਤਾਨ ਦਾ ਵੀ ਉਹ ਕੀ ਸ਼ਰਾਰਤ ਕਰ ਦੇਵੇ, ਤੇ ਇਸ ਕਰਕੇ ਹਲੇ ਲੋਕਾਂ ਦੇ ਵਿੱਚ ਬਿਲਕੁਲ ਸਹਿਮ ਦਾ ਮਾਹੌਲ ਹੈਗਾ ਹੈ। ਤੇ ਜਿੱਦਾਂ ਅੱਗੇ ਰਸ਼ ਹੁੰਦਾ ਸੀ ਪੂਰਾ, ਪਰ ਹੁਣ ਰਸ਼ ਨਹੀਂ ਹੈਗਾ ਜੀ।
ਸੋ ਸਰ, ਚਲੋ ਬਾਹਰ ਦੇ ਵੀ ਗਾਹਕ ਬਹੁਤ ਆਉਂਦੇ ਸੀ, ਕਸਟਮਰ ਆਉਂਦੇ ਹੁੰਦੇ ਸੀ ਇੱਥੇ ਖਰੀਦਦਾਰੀ ਕਰਨ ਦੇ ਵਾਸਤੇ, ਹੁਣ ਲੋਕਲ ਕਸਟਮਰ ਵੀ ਨਹੀਂ ਅੱਜ ਨਿਕਲਦੇ ਪਏ ਬਾਜ਼ਾਰਾਂ ਦੇ ਵਿੱਚ ਖਰੀਦਦਾਰੀ ਕਰਨ ਵਾਸਤੇ?
ਬਿਲਕੁਲ ਨਹੀਂ ਜੀ, ਕਿਸੇ ਪਾਸੇ ਕੋਈ ਨਾ ਲੋਕਲ ਨਾ ਦੂਸਰੇ, ਕੋਈ ਵੀ ਨਹੀਂ ਕਸਟਮਰ ਆ ਰਿਹਾ ਜੀ, ਬਿਲਕੁਲ ਹੈ ਹੀ ਨਹੀਂ, ਮਤਲਬ ਜ਼ੀਰੋ ਹੋ ਗਿਆ ਕੰਮ। ਅੱਗੇ ਜਿਸ ਤਰ੍ਹਾਂ ਸੀ ਕੰਮ ਬਹੁਤ ਵਧੀਆ ਹੁੰਦਾ ਸੀ, ਕਿਤੇ ਨਾ ਕਿਤੇ ਲੋਕਲ ਵੀ ਕਸਟਮਰ ਹੁੰਦਾ ਸੀ, ਬਾਹਰਲਾ ਵੀ ਕੋਈ ਨਾ ਕੋਈ ਆ ਜਾਂਦਾ ਸੀ। ਹੁਣ ਨਾ ਲੋਕਲ ਹੈ ਨਾ ਬਾਹਰਲਾ, ਕੋਈ ਕਸਟਮਰ ਨਹੀਂ ਹੈਗਾ ਜੀ ਇਸ ਟਾਈਮ।
ਅੱਜ ਕਿੰਨੇ ਕੁ ਦੀ ਸੇਲ ਕਰ ਚੁੱਕੇ ਹੋ?
ਬਸ ਜੀ ਕੀ ਦੱਸੀਏ ਜੀ, ਨਾ ਵਰਗੇ ਹਿਸਾਬ ਹੋਇਆ ਪਿਆ। ਮਤਲਬ ਜਿਵੇਂ ਆਪਾਂ ਕਹਿ ਲੈਣੇ ਨਾ ਪੰਜਵਾਂ ਛੇਵਾਂ ਹਿੱਸਾ, ਬਸ ਉਹ ਹਿਸਾਬ ਹੋ ਗਿਆ ਜੀ। ਜਿੰਨੀ ਅੱਗੇ ਐਤਵਾਰ ਸੇਲ ਹੁੰਦੀ ਸੀ, ਉਹਦਾ ਪੰਜਵਾਂ ਛੇਵਾਂ ਹਿੱਸਾ ਹੋਇਆ। ਉਹ ਵੀ ਧੱਕੇ ਵਾਲਾ ਹੀ ਗੱਲ ਹੈ ਵੈਸੇ, ਇੰਨਾ ਕੰਮ ਹੈ ਨਹੀਂ, ਪਰ ਟਾਈਮ ਲੱਗੂਗਾ ਇਸ ਚੀਜ਼ ਨੂੰ।
ਸਰ, ਤੁਹਾਨੂੰ ਕਿਵੇਂ ਲੱਗਦਾ ਹੈ, ਲਗਾਤਾਰ ਭਾਰਤ ਨੇ ਪਾਕਿਸਤਾਨ ਦੇ ਉੱਤੇ ਕਾਰਵਾਈ ਕੀਤੀ, ਜਵਾਬੀ ਕਾਰਵਾਈ ਕੀਤੀ ਗਈ, ਕਿਸੇ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਿਆ। ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਮਾਹੌਲ ਬਿਲਕੁਲ ਤਣਾਅਪੂਰਨ ਨਾ ਕੀਤਾ ਜਾਵੇ, ਸਾਰਾ ਕੁਝ ਅਵੇਲੇਬਲ ਹੈ, ਫਿਰ ਵੀ ਲੋਕਾਂ ਨੇ ਰਾਸ਼ਨ ਦੀਆਂ ਦੁਕਾਨਾਂ ਤੇ ਜਾ ਕੇ ਰਾਸ਼ਨ ਖਰੀਦਿਆ, ਪੈਟਰੋਲ ਪੰਪ ਖਾਲੀ ਹੋ ਗਏ। ਤੁਹਾਨੂੰ ਨਹੀਂ ਲੱਗਦਾ ਵੀ ਲੋਕਾਂ ਨੂੰ ਪੈਨਿਕ ਨਹੀਂ ਹੋਣਾ ਚਾਹੀਦਾ ਹੁਣ ਵੀ?
ਨਹੀਂ, ਬਿਲਕੁਲ ਠੀਕ ਗੱਲ ਹੈ ਤੁਹਾਡੀ ਗੱਲ ਵੀ ਇਸ ਤਰ੍ਹਾਂ ਦੀ ਆਣੀ ਨਹੀਂ ਚਾਹੀਦੀ ਸੀ, ਪਰ ਜੋ ਮਾਹੌਲ ਹੋ ਚੁੱਕਾ ਸੀ ਨਾ, ਕਿਉਂਕਿ ਮਾਹੌਲ ਬਹੁਤ ਗਰਮ ਹੋ ਗਿਆ ਸੀ ਕਿ ਕੁਝ ਨਹੀਂ ਪਤਾ ਕਦੋਂ ਵੀ ਜੰਗ ਲੱਗ ਸਕਦੀ ਸੀ, ਬਿਲਕੁਲ ਨੇੜੇ ਪਹੁੰਚ ਗਏ ਸੀ। ਤੇ ਇਸ ਕਰਕੇ ਲੋਕਾਂ ਨੇ ਪੈਸੇ ਸੋਚਿਆ ਵੀ ਰਾਸ਼ਨ ਰੂਸ਼ਨ ਆਪਣਾ ਪਹਿਲੇ ਹੀ ਇੰਤਜ਼ਾਮ ਕਰ ਲਈਏ। ਕੋਈ ਲੋਕੀ ਪੈਟਰੋਲ ਪਵਾਉਣ ਲੱਗ ਗਏ, ਕੋਈ ਰਾਸ਼ਨ ਲੈਣ ਲੱਗ ਗਏ, ਇਸ ਕਰਕੇ ਥੋੜੀ ਦਿੱਕਤ ਆਈ ਹੈ ਲੋਕਾਂ ਨੂੰ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਇਹੀ ਇਹ ਵੀ ਹੁਣ ਜਿਹੜਾ ਆਪਣਾ ਪ੍ਰੇਮ ਪਿਆਰ ਨਾਲ ਰਵੋ, ਜਿੱਦਾਂ ਵੀ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਹੁਣ ਦੁਬਾਰਾ ਨਾ ਹੀ ਆਵੇ ਤਾਂ ਚੰਗੀ ਗੱਲ ਹੈ, ਕਿਉਂਕਿ ਆਪਣੇ ਪੀਐਮ ਸਾਹਿਬ ਨੇ ਇਹ ਕਹਿ ਕੇ ਭੇਜਿਆ ਸੀ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਇਹੋ ਜਿਹਾ ਨਾ ਕੋਈ ਕੰਮ ਹੋਵੇ ਜਿਸ ਤਰ੍ਹਾਂ ਵੀ ਆਪਾਂ ਨੂੰ ਵੀ ਲੋਕਾਂ ਦਾ ਨੁਕਸਾਨ ਹੋਵੇ ਜਾਂ ਕੋਈ ਧਾਰਮਿਕ ਸਥਲ ਦਾ ਕੋਈ ਨੁਕਸਾਨ ਹੋਵੇ। ਇਸ ਕਰਕੇ ਆਪਾਂ ਉਹਨਾਂ ਨੇ ਸਾਰੇ ਸਿਵਲੀਅਨ ਬਚਾ ਕੇ ਰੱਖੇ ਹੈ। ਇੰਡੀਆ ਵਾਲਿਆਂ ਨੇ ਕਦੀ ਅਟੈਕ ਨਹੀਂ ਕੀਤਾ। ਉਹਨਾਂ ਨੇ ਅਲੱਗ ਹੀ ਪਾਕਿਸਤਾਨ ਵਾਲਿਆਂ ਨੇ ਗੁਰਦੁਆਰੇ ਤੇ ਵੀ ਕੀਤਾ, ਮੰਦਿਰ ਤੇ ਵੀ ਕੀਤਾ। ਅਗਲੇ ਦੀ ਦੇਖੋ ਕਿਸ ਤਰ੍ਹਾਂ ਹੈ, ਇਹ ਤਾਂ ਸਾਡੇ ਫਿਰ ਬੜੇ ਬਹਾਦਰ ਨਾਲ ਫੌਜੀ ਆਪਣੇ ਲੜਦੇ ਆ ਰਹੇ ਹੈ, ਬੜੀ ਸੂਝ-ਬੂਝ ਨਾਲ ਆਪਣਾ ਉਹਨਾਂ ਨੇ ਲੜਾਈ ਲਿੱਤੀ ਹੈ ਉਹਨਾਂ ਨੇ।
ਆ ਸਰ, ਜਿਸ ਤਰੀਕੇ ਦੇ ਨਾਲ ਅੱਗੇ ਬਾਜ਼ਾਰਾਂ ਦੇ ਵਿੱਚ ਰਸ਼ ਦੇਖਣ ਨੂੰ ਮਿਲਦਾ ਸੀ, ਖਾਸ ਕਰਕੇ ਐਤਵਾਰ ਵਾਲੇ ਦਿਨ, ਉਸ ਮੁਤਾਬਕ ਅੱਜ ਰਸ਼ ਹੈਗਾ?
ਔਰ ਰਸ਼ ਤਾਂ ਨਹੀਂ ਹੈਗਾ ਜੀ। ਦੇਖੋ, ਰੋਲੇ ਰੱਪੇ ਕਰਕੇ ਨਾ ਪੰਜਾਬੀ ਆ ਗਾਹਕ ਕਾਫੀ ਕਾਫੀ ਪਿੰਡਾਂ ਪੁੰਡਾਂ ਹੀ ਮੁੜ ਗਿਆ, ਪਰਦੇਸੀ ਗਾ ਡਰ ਦੇ ਮਾਹੌਲ ਦੇ ਕਰਕੇ। ਮ- ਬਾਜ਼ਾਰ ਦਾ ਮਾਹੌਲ ਵੈਸੇ ਹੀ ਗਰਮੀਆਂ ਸਲੋ ਸਲੋ ਹੋ ਜਾਂਦਾ ਗਾਹਕ, ਪਰ ਇਸ ਸਾਲ ਵਿਆਹ ਸ਼ਾਦੀ ਦਾ ਸੀਜ਼ਨ ਹੋਣ ਕਰਕੇ ਗਾਹਕ ਦਾ ਬਹੁਤ ਹੀ ਜ਼ਿਆਦਾ, ਪਰਦੇਸੀ ਗਾਹਕ ਬਹੁਤ ਪਲਾਨ ਕਰ ਗਿਆ ਇਸ ਟਾਈਮ। ਡਰ ਦੇ ਮਾਹੌਲ ਕਰਕੇ ਨਾ ਬਹੁਤ ਜ਼ਿਆਦਾ ਗਾਹਕ ਪੱਲੇ ਮੁੜ ਗਿਆ। ਇਸ ਟਾਈਮ ਜੀ ਰੁਪਏ ਚ ਚੌਥਾ ਹਿੱਸਾ ਕੰਮ ਹੈ ਜੀ ਇਸ ਟਾਈਮ ਉਹ ਵੀ।
ਸਰ, ਚੌੜਾ ਬਾਜ਼ਾਰ ਕਾਫੀ ਮਸ਼ਹੂਰ ਹੈ, ਕਾਫੀ ਲੋਕ ਜਿਹੜੇ ਨੇ ਭਾਰਤ ਦੇ ਕਈ ਹਿੱਸਿਆਂ ਤੋਂ ਇੱਥੇ ਸ਼ਾਪਿੰਗ ਕਰਨ ਦੇ ਲਈ ਆਉਂਦੇ ਨੇ, ਹੁਣ ਉਹ ਵੀ ਨਹੀਂ ਆ ਰਹੇ?
ਬਿਲਕੁਲ ਜੀ ਬਿਲਕੁਲ, ਕਿਉਂਕਿ ਡਰ ਦੇ ਮਾਹੌਲ ਕਰਕੇ ਨਾ, ਦੇਖੋ ਕਿਸੇ ਨੇ ਦਰਬਾਰ ਸਾਹਿਬ ਜਾਣਾ ਜਾਂ ਮਾਤਾ ਵੈਸ਼ਨੋ ਦੇਵੀ ਜਾਣਾ, ਅਗਲਾ ਸਪੈਸ਼ਲ ਚੌੜੇ ਬਾਜ਼ਾਰ ਰੋਕ ਕੇ ਸ਼ੋਪਿੰਗ ਕਰਕੇ ਜਾਂਦਾ, ਕਿਉਂਕਿ ਅਗਲਾ ਬਾਜ਼ਾਰ ਵੀ ਦੇਖ ਲੈਂਦਾ, ਨਾਲੇ ਬ- ਕਿੰਨੇ ਆਜ਼ਾਦੀ ਟਾਈਮ ਦੇ ਵੇਲੇ ਦਾ ਬਾਜ਼ਾਰ ਹੈ, ਅਗਲਾ ਸਪੈਸ਼ਲ ਸ਼ੋਪਿੰਗ ਕਰਨ ਆਉਂਦਾ ਚੌੜੇ ਬਾਜ਼ਾਰ। ਉਹ ਸਾਰਾ ਗਾਹਕ ਬਾਜ਼ਾਰ 'ਚ ਟੁੱਟ ਗਿਆ ਇਸ ਟਾਈਮ। ਕੋਈ ਅਬ ਬਾਹਰਲਾ ਵਪਾਰੀ ਵੀ ਨਹੀਂ ਆ ਰਿਹਾ, ਨਾ ਅਸੀਂ ਮਾਲ ਖਰੀਦ ਰਹੇ, ਨਾ ਕੋਈ ਮਾਲ ਖਰੀਦ ਰਿਹਾ ਵਪਾਰੀ। ਹੁਣ ਥੋੜਾ ਠੰਡ ਪਈ ਹੈ, ਕੋਈ ਹਫ਼ਤਾ ਦੋ ਹਫ਼ਤਾ ਲੱਗ ਜਾਣਗੇ ਸੈਟਿੰਗ ਹੋਣ ਲੱਗੇ, ਵਪਾਰੀ ਆਉਣ, ਮੁੜ ਵਪਾਰ ਸ਼ੁਰੂ ਹੋ ਜਾਊਗਾ ਦੁਬਾਰਾ ਜੇ ਮਾਹੌਲ ਸਹੀ ਰਿਹਾ।
ਲੋਕਲ ਲੋਕਲ ਗਾਹਕ ਵੀ ਨਹੀਂ ਆ ਰਹੇ?
ਲੋਕਲ ਗਾਹਕ ਤਾਂ ਬਿਲਕੁਲ ਨਹੀਂ ਜੀ। ਜਿਹੜੇ ਕੋਲ ਲੋਕੀ ਰਾਸ਼ਨ ਭਰਨਗੇ, ਕੱਪੜੇ ਦੀ ਖਰੀਦਦਾਰੀ ਕਰਨਗੇ। ਲੋਕਾਂ ਅਫਵਾਹ ਹੀ ਨਹੀਂ ਉਡਾ ਦੀ, ਲੋਕੀ ਕਹਿੰਦੇ ਰਾਸ਼ਨ ਭਰ ਲਓ, ਰਾਸ਼ਨ ਵਾਲੇ ਹਾਹਾਕਾਰ ਮਚ ਗਿਆ, ਰਾਸ਼ਨ ਖਤਮ ਹੋਇਆ ਰਾਸ਼ਨਾਂ ਦੀ ਦੁਕਾਨ ਤੇ, ਕੱਪੜਾ ਕਿੰਨੇ ਪਾਣਾ ਵਾ।
ਸ਼ਾਮ ਹੋਣ ਨੂੰ ਹੈ ਤੇ ਸਵੇਰ ਦੀ ਕਿੰਨੀ ਕੁ ਸੇਲ ਕੀਤੀ, ਬੋਣੀ ਵੀ ਕਰ ਚੁੱਕੇ ਹੋ ਕਿ ਨਹੀਂ?
ਦੱਸ ਰਿਹਾ ਤੁਹਾਨੂੰ ਮੈਂ, ਅੱਜ ਸੌ ਚੋਂ ਵੀਹ ਪਰਸੈਂਟ ਕੰਮ ਹੈ ਜੀ, ਵੀਹ ਪਰਸੈਂਟ ਕੰਮ ਹੈ ਸਿਰਫ ਕਾਰੋਬਾਰ ਦਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰੇ ਬਸ, ਲੋਕਾਂ ਨੂੰ ਲੋਕਾਂ ਨੇ ਸਾਰਾ ਕੁਝ ਦੇਖਣਾ ਜੀ। ਲੋਕਾਂ ਨੇ ਆਪਣਾ ਪਹਿਲਾਂ ਕਾਰੋਬਾਰ ਦੇਖਣਾ, ਖਾਣ ਪੀਣ ਦਾ ਸਮਾਨ ਦੇਖਣਾ, ਉਸ ਤੋਂ ਬਾਅਦ ਦੇਖੋ ਕ- ਕੱਪੜਿਆਂ ਤੇ ਆਉਣਾ ਵਾ ਲੋਕਾਂ ਨੇ, ਠੀਕ ਹੈ ਨਾ ਜੀ। ਅਪੀਲ ਤਾਂ ਇਹ ਵਾ ਲੋਕਾਂ ਨੂੰ, ਅਫਵਾਹਾਂ ਤੇ ਨਾ ਦੇਖੋ, ਮਾਹੌਲ ਸਾਰਾ ਬਾਜ਼ਾਰਾਂ ਦਾ ਸੈੱਟ ਹੈ, ਕੋਈ ਦਿੱਕਤ ਪਰੇਸ਼ਾਨੀ ਕੋਈ ਕੁਛ ਨਹੀਂ ਹੈਗੀ।
ਅ, ਸਰ, ਜਿਵੇਂ ਪਹਿਲੇ ਦਿਨਾਂ ਦੇ ਵਿੱਚ ਐਤਵਾਰ ਵਾਲੇ ਦਿਨ ਕਾਫੀ ਰਸ਼ ਦੇਖਣ ਨੂੰ ਮਿਲਦਾ ਸੀ, ਲੋਕਾਂ ਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਹੁੰਦੀ, ਕੀ ਉਸ ਤਰੀਕੇ ਦੇ ਨਾਲ ਗਾਹਕ ਆ ਰਹੇ ਨੇ ਹੁਣ?
ਬਹੁਤ ਬੁਰਾ ਹਾਲ ਹੈ ਬਾਜ਼ਾਰਾਂ ਦਾ, ਬਹੁਤ ਜ਼ਿਆਦਾ ਬੁਰਾ ਹਾਲ ਹੈ ਬਾਜ਼ਾਰਾਂ ਦਾ। ਬਾਜ਼ਾਰ ਵਿੱਚ ਗਾਹਕ ਖਤਮ ਹੋ ਗਿਆ। ਇਹ ਜਦੋਂ ਹੀ ਲੜਾਈ ਲੜੀ, ਪੰਜ ਸੱਤ ਦਿਨ ਤੱਕ ਕੋਈ ਆਉਂਦਾ ਹੀ ਨਹੀਂ। ਖਰਚੇ ਕੋਲੋਂ ਪੈ ਰਹੇ ਨੇ, ਬਿਲਕੁਲ ਹੀ ਸੇਲ ਹੈ ਨਹੀਂ, ਉੱਡ ਗਿਆ। ਅੱਜ ਐਤਵਾਰ, ਜੇ ਬੰਦਾ ਰੁਪਈਆ ਵੱਟਦਾ ਸੀ, ਉਹ ਅੱਜ ਦਸ ਪੈਸੇ ਵੱਟੇ ਹੋਣਗੇ, ਇੰਨਾ ਬੁਰਾ ਹਾਲ ਹੈ।
ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ ਲੋਕ ਅ, ਚਲੋ ਬਾਹਰ ਵਾਲੀ ਗੱਲ ਕੀਤੀ ਜਾਵੇ, ਬਾਹਰੋਂ ਵੀ ਗਾਹਕ ਕਾਫੀ ਆਉਂਦੇ ਸੀ, ਲੋਕਲ ਗਾਹਕ ਵੀ ਨਹੀਂ ਆ ਰਿਹਾ।
ਬਹੁਤ ਜ਼ਿਆਦਾ। ਪੇਂਡੂ ਗਾਹਕ ਕੋਈ ਵੀ ਨਹੀਂ ਆ ਰਿਹਾ। ਪੇਂਡੂ ਹੀ ਗਾਹਕ ਹੈ, ਉਹਦੇ ਸਿਰ ਤੇ ਹੀ ਹੈ ਬਾਜ਼ਾਰ, ਉਹਨਾਂ ਨੇ ਹੀ ਪੈਸੇ ਖਰਚਣੇ ਹੁੰਦੇ ਨੇ। ਜਿਹੜਾ ਭਈਆ ਗਾਹਕ ਹੈ, ਪੇਂਡੂ ਗਾਹਕ ਹੈ, ਇਹਨਾਂ ਦੇ ਸਿਰ ਤੇ ਹੀ ਪੈਸੇ ਉਡੀਂਦੇ। ਸ਼ਹਿਰੀ ਗਾਹਕ ਦਾ ਤੁਹਾਨੂੰ ਪਤਾ ਹੀ ਹੈ, ਇੱਕ ਚੀਜ਼ ਲੈਣੀ ਹੁੰਦੀ ਹੈ, ਦਸ ਦਸ ਜਾਣੇ ਆਉਂਦੇ ਨੇ ਨਾਲ, ਕੰਮ ਹਲਾਂਦੇ ਗਲਦੇ ਗੁਰਦੇ ਕੁਛ ਨਹੀਂ ਆ। ਪੇਂਡੂ ਗਾਹਕ ਦੇ ਕਾਰਨ ਬਾਜ਼ਾਰ ਬਿਲਕੁਲ ਬੰਦ ਹੋ ਗਿਆ।
ਪਰ ਹੁਣ ਮਾਹੌਲ ਤਾਂ ਠੀਕ ਹੋ ਚੁੱਕਾ, ਸੀਜ਼ ਫਾਇਰ ਹੋ ਚੁੱਕਾ ਹੋਇਆ, ਸਾਰੀ ਸ਼ਾਂਤੀ ਹੈ ਹਰੇਕ ਜਗ੍ਹਾ ਦੇ ਉੱਤੇ, ਫਿਰ ਗਾਹਕ ਕਿਉਂ ਨਹੀਂ ਆ ਪਾ ਰਹੇ? ਕੀ ਕਾਰਨ ਮੰਨਦੇ ਹੋ?
ਹਜੇ ਵੀ ਅਸਰ ਪੈ ਰਿਹਾ ਜੀ, ਹਜੇ ਤੱਕ ਕੋਈ ਲੋਕਾਂ ਨੂੰ ਸਮਝ ਨਹੀਂ ਆ ਰਹੀ। ਜਿੱਦਾਂ ਡਰ ਹੈ, ਅੱਜ ਵੀ ਹੈਗਾ ਲੋਕਾਂ ਨੂੰ ਡਰ ਹੈ ਬਈ ਬਾਜ਼ਾਰ ਜਾਵਾਂਗੇ ਪਤਾ ਨਹੀਂ ਕੀ ਹੋ ਜਾਣਾ। ਰਾਸ਼ਨ ਪਾ ਲਓ, ਰੋਟੀ ਵਾਸਤੇ ਉਹ ਸਮਾਨ ਇਕੱਠਾ ਕਰ ਲਓ, ਪਰ ਇਹੀ ਕੁਝ ਕਰਕੇ ਬਾਜ਼ਾਰਾਂ ਦਾ ਮੰਦਾ।
ਕੀ ਅਪੀਲ ਸਰ, ਜਿਸ ਤਰੀਕੇ ਦੇ ਨਾਲ ਪਹਿਲਾਂ ਐਤਵਾਰ ਵਾਲੇ ਦਿਨ ਕਾਫੀ ਜ਼ਿਆਦਾ ਰਸ਼ ਦੇਖਣ ਨੂੰ ਮਿਲਦਾ ਸੀ ਇਸ ਬਾਜ਼ਾਰ ਦੇ ਵਿੱਚ, ਉਸ ਹਿਸਾਬ ਦੇ ਨਾਲ ਅੱਜ ਗਾਹਕੀ ਹੈਗੀ ਹੈ, ਲੋਕ ਆ ਰਹੇ ਨੇ ਖਰੀਦਦਾਰੀ ਕਰਨ ਵਾਸਤੇ?
ਨਹੀਂ ਸਰ, ਜਿਵੇਂ ਯ- ਜਿਹੜਾ ਆਪਣਾ ਯੁੱਧ ਚੱਲ ਰਿਹਾ ਇਹ ਹਿੰਦੁਸਤਾਨ ਤੇ ਪਾਕਿਸਤਾਨ ਦਾ, ਉਹਦੇ ਅਕੋਰਡਿੰਗ ਲੋਕੀ ਬਹੁਤ ਡਰੇ ਵੀ ਹੋਏ ਨੇ ਤੇ ਜ਼ਿਆਦਾ ਜ਼ਿਆਦਾ ਸੱਠ ਪਰਸੈਂਟ ਲੋਕੀ ਬਾਹਰ ਨੇ, ਚਾਲੀ ਪਰਸੈਂਟ ਜਿਵੇਂ ਆਪਾਂ ਕਹਿ ਦਈਏ ਹਜੇ ਵੀ ਡਰੇ ਹੋਏ ਨੇ। ਪਿਛਲੇ ਨਾਲੋਂ ਬਹੁਤ ਘੱਟ ਹੈਗਾ। ਆਵਾਜਾਈ ਤਾਂ ਹੈਗੀ ਹੈ ਲੋਕਾਂ ਲਈ, ਪਰ ਲੋਕਾਂ ਨੇ ਜਿਵੇਂ ਆਪਾਂ ਕਹਿ ਦਈਏ ਸ਼ਾਪਿੰਗ ਦੇ ਅਕੋਰਡਿੰਗ ਬਹੁਤ ਘੱਟ ਕੀਤੇ ਹੋਈ ਹੈ। ਲੋਕਾਂ ਨੂੰ ਇਹ ਹੈ ਕਿ ਕੁਝ ਵੀ ਹੋ ਸਕਦਾ ਹੈ, ਉਹਦੇ ਅਕੋਰਡਿੰਗ।
ਪਰ ਸੀਜ਼ ਫਾਇਰ ਤਾਂ ਹੋ ਚੁੱਕਾ ਹੋਇਆ ਨਾ, ਹਾਲਾਤ ਹੁਣ ਬਿਲਕੁਲ ਨੋਰਮਲ ਹੋ ਚੁੱਕੇ ਨੇ, ਲੋਕ ਕਿਉਂ ਫਿਰ ਵੀ ਨਹੀਂ ਆ ਪਾ ਰਹੇ?
ਨਹੀਂ, ਫਿਰ ਵੀ ਲੋਕਾਂ ਨੂੰ ਹੈਗਾ ਕਿਉਂਕਿ ਹਜੇ ਵਨ ਵੀਕ ਦਾ ਲੱਗ ਰਿਹਾ, ਥੋੜਾ ਜਿਹਾ ਲੋਕਾਂ ਨੂੰ ਡਰ ਹੈ। ਜਿਵੇਂ ਕੱਲ ਇੱਕ ਵਾਰੀ ਲੋਕਾਂ ਨੂੰ ਬਹੁਤ ਹੋ ਗਿਆ ਸੀਗਾ, ਕੱਲ ਉਮੀਦ ਜਾਗ ਗਈ ਸੀਗੀ ਕਿ ਹਾਂ ਆਪਾਂ ਰੁਕ ਗਏ ਆ, ਸਭ ਇਹ ਚੀਜ਼ਾਂ ਰੁਕ ਗਈਆਂ ਨੇ, ਯੁੱਧ ਰੁਕ ਗਏ ਹੈ, ਹੁਣ ਕੋਈ ਨਹੀਂ ਨੁਕਸਾਨ ਹੋਏਗਾ। ਬਟ ਉਸ ਤੋਂ ਬਾਅਦ ਇੱਕ ਵਾਰ ਫਿਰ ਰਾਤੀ ਦੁਬਾਰਾ ਪਾਕਿਸਤਾਨ ਨੇ ਜਦੋਂ ਆਪਣੇ ਤੇ ਅਟੈਕ ਕੀਤਾ, ਉਸ ਤੋਂ ਬਾਅਦ ਇੱਕ ਵਾਰ ਫਿਰ ਲੋਕੀ ਘਬਰਾ ਗਏ ਨੇ। ਤੇ ਹਜੇ ਹੋ ਸਕਦਾ ਹੈ ਅਗਰ ਸੀਜ਼ ਫਾਇਰ ਵਗੈਰਾ ਰੁਕ ਜਾਂਦੀ ਹੈ, ਆਪਣਾ ਨਹੀਂ ਆਪਾਂ ਕੋਈ ਚੀਜ਼ ਐਕਸ਼ਨ ਲੈਂਦੇ, ਤੇ ਇੱਕ ਦੋ ਹਫ਼ਤੇ ਲੱਗ ਸਕਦੇ ਨੇ ਦੁਬਾਰਾ ਉਸੇ ਚੀਜ਼ ਤੇ ਪੋਜੀਸ਼ਨ, ਉਹੀ ਪੋਜੀਸ਼ਨ ਤੇ ਆਉਣ ਲਈ। ਹਜੇ ਵੀ ਬਹੁਤ ਘੱਟ ਹੈਗੀ ਹੈ ਲੋਕਾਂ ਦੀ ਆਵਾਜਾਈ। ਅੱਜ ਤਾਂ ਫਿਰ ਸੰਡੇ ਹੈ, ਬਟ ਸੰਡੇ ਉਹ ਨਹੀਂ ਚੀਜ਼ ਲੱਗ ਰਹੀ ਜੋ ਪਹਿਲਾਂ ਸੰਡੇ ਹੁੰਦਾ ਸੀਗਾ। ਵਨ ਵੀਕ ਪਹਿਲਾਂ ਬਹੁਤ ਜ਼ਿਆਦਾ ਰਸ਼ ਸੀਗਾ ਚੌੜੇ ਬਾਜ਼ਾਰ 'ਚ, ਅੱਜ ਬਹੁਤ ਘੱਟ ਹੈ ਤੇ ਕੰਮ ਵੀ ਬਹੁਤ ਘੱਟ ਹੈ।
ਇਸ ਲਈ।
ਪਿਛਲੇ ਪਿਛਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਰਹੇ ਨੇ ਇਸ ਬਾਜ਼ਾਰ ਦੇ? ਜੋ ਆਮ ਦਿਨਾਂ ਦੀ ਗੱਲ ਕੀਤੀ ਜਾਵੇ, ਉਸ ਮੁਤਾਬਕ ਕੰਮ ਠੀਕ ਸੀ ਜਾਂ ਉਦੋਂ ਵੀ ਘੱਟ ਹੀ ਕੰਮ ਦੇਖਣ ਨੂੰ ਮਿਲਿਆ?
ਜੀ ਨਹੀਂ ਨਹੀਂ, ਉਸ ਪਿਛਲੇ ਦੋ ਚਾਰ ਦਿਨਾਂ ਦੇ ਮੁਤਾਬਿਕ ਬਹੁਤ ਜ਼ਿਆਦਾ ਕੰਮ ਘਟ ਰਿਹਾ ਵਾ। ਤਿੰਨ ਚਾਰ ਦਿਨ ਬਹੁਤ ਜ਼ਿਆਦਾ ਲੋ ਰਹੀ ਹੈ, ਡਾਊਨ ਰਹੀ ਹੈ ਮਾਰਕੀਟ ਬਿਲਕੁਲ। ਮਾਰਕੀਟ 'ਚ ਕੋਈ ਰਸ਼ ਨਹੀਂ, ਸੁਨਸਾਨ ਰਹੀ ਹੈ। ਲੋਕਾਂ ਨੂੰ ਆਪਣੀ ਇਹ ਹੈ, ਕੋਈ ਘਰੋਂ ਆਪਣੇ ਬਾਹਰ ਨਿਕਲ ਕੇ ਨਹੀਂ ਰਾਜੀ। ਕੱਲ ਇੱਕ ਵਾਰੀ ਸਾਡੇ ਹਿਮਾਂਸ਼ੂ ਜੈਨ ਜਿਹੜੇ ਡੀਸੀ ਸਾਹਿਬ ਨੇ ਲੁਧਿਆਣਾ ਦੇ, ਉਹਨਾਂ ਦੇ ਵੱਲੋਂ ਇੱਕ ਵਾਰੀ ਜਾਰੀ ਹੋ ਗਿਆ ਸੀਗਾ ਨੋਟਿਸ ਕਿ ਰੈੱਡ ਅਲਰਟ ਹੋ ਗਿਆ, ਤੇ ਲੋਕੀ ਥੋੜਾ ਜ਼ਿਆਦਾ ਘਬਰਾ ਗਏ ਸੀਗੇ। ਉਸ ਤੋਂ ਬਾਅਦ ਪਤਾ ਨਹੀਂ ਉਹਨਾਂ ਨੇ ਕਿਸ ਵਜ੍ਹਾ ਕਰਕੇ, ਵੈਸੇ ਪੋਜੀਸ਼ਨ ਨਾਰਮਲ ਹੋ ਗਈ ਸੀ, ਉਹਦੇ ਕਰਕੇ ਉਹਨਾਂ ਨੇ ਲਿੱਤਾ ਕਿ ਆਪਣੇ ਬਿਆਨ ਵਾਪਸ ਲੈ ਲਏ। ਉਸ ਤੋਂ ਬਾਅਦ ਫਿਰ ਲੋਕਾਂ ਥੋੜਾ ਨਾਰਮਲ ਜਿਹਾ ਹੋ ਗਿਆ ਸੀਗਾ, ਬਟ ਇੱਕ ਵਾਰ ਲੋਕੀ ਕਾਫੀ ਡਰ ਗਏ ਸੀਗੇ, ਇਸ ਲਈ ਲੋਕਾਂ ਨੇ ਆਪਣੇ ਘਰੋਂ ਨਿਕਲਣਾ ਕਾਫੀ ਬੰਦ ਕਰਤਾ ਸੀਗਾ। ਤੇ ਉਸ ਤੋਂ ਕੱਲ ਤੋਂ ਬਾਅਦ ਤਾਂ ਲੱਗ ਰਿਹਾ ਕਿ ਪੋਜੀਸ਼ਨ ਓਕੇ ਹੈਗੀ ਆ।
ਜਿੱਦਾਂ ਆਮ ਦਿਨਾਂ ਦੇ ਵਿੱਚ ਐਤਵਾਰ ਦੀ ਗੱਲ ਕਰੀਏ, ਕੰਮਕਾਜ ਹੁੰਦਾ ਸੀ, ਲੋਕ ਆਉਂਦੇ ਸੀ, ਉਸ ਤਰੀਕੇ ਦੇ ਨਾਲ ਗਾਹਕ ਆ ਰਹੇ ਨੇ ਹੁਣ?
ਦਸ ਪਰਸੈਂਟ ਕੰਮ ਨਹੀਂ, ਦਸ ਪਰਸੈਂਟ ਕੰਮ ਨਹੀਂ, ਕੰਮ ਕਾਰ ਠੱਪ ਹੋ ਚੁੱਕੇ ਆ। ਦੁਨੀਆ ਨੇ ਬਹੁਤ ਬਹੁਤ ਬੁਰਾ ਹਾਲ ਹੈ ਇਸ ਟਾਈਮ, ਨਹੀਂ ਸਮਝੇ ਕੰਮ ਕਾਜ।
ਪਰ ਹੁਣ ਯੁੱਧ ਤਾਂ ਖਤਮ ਹੋ ਚੁੱਕਾ ਹੋਇਆ, ਸੀਜ਼ਫਾਇਰ ਹੋ ਚੁੱਕਾ ਹੈ, ਹਾਲਾਤ ਨੋਰਮਲ ਹੋ ਚੁੱਕੇ ਨੇ, ਪਰ ਫਿਰ ਵੀ ਲੋਕ ਨਹੀਂ ਆ ਪਾ ਰਹੇ।
ਉਹ ਹੁਣ ਫੇਰ ਉਹ ਹਾਲਾਤ ਫੇਰ ਵਿਗੜ ਜਾਣਗੇ। ਹਜੇ ਵੀ ਦਹਿਸ਼ਤ ਵਧੀ ਹੈ ਪਬਲਿਕ ਨੂੰ, ਦਹਿਸ਼ਤ ਹੈਗੀ ਹੈ, ਕੋਈ ਨਾ ਕੋਈ ਫੇਰ ਕਰ ਸਕਦਾ ਕਾਂਡ, ਉਹਨਾਂ ਕੋਈ ਪਤਾ ਨਹੀਂ ਹਰਕਤ ਕਿਹੜੀ ਕਰਦੇ। ਤੇ ਹੁਣ ਸਾਡਾ ਇਹੀ ਮਤਲਬ ਹੈ, ਕੰਮ ਕਾਜ ਚੱਲਣਾ ਚਾਹੀਏ। ਸਾਰਾ ਹਿੰਦੂ, ਸਿੱਖ, ਮੁਸਲਮਾਨ ਇਕੱਠੇ ਹੋਣੇ ਚਾਹੀਦੇ ਇਸ ਟਾਈਮ। ਜਿਹੜੇ ਇਹੇ ਹੈ ਭਗੌੜੇ ਹੈਗੇ ਆ, ਗਲਤ ਕੰਮ ਹੈ, ਮੀਟਿੰਗ ਹੈਗਾ, ਉਹਨਾਂ ਨੂੰ ਖਤਮ ਕਰ ਦੋ ਬਸ। ਉਹਨਾਂ ਦੇ ਘਰ ਜਾ ਕੇ ਖਤਮ ਕਰ ਦੋ, ਡੈਡ ਕਰ ਦੋ ਬੋਡੀ, ਬਸ ਇਹੀ ਹੈ।
ਲੋਕਲ ਗਾਹਕ ਵੀ ਨਹੀਂ ਆ ਰਿਹਾ?
ਨਹੀਂ, ਕੁਛ ਹੈ ਨਹੀਂ, ਪਿੰਡਾਂ ਵਾਲਾ ਵੀ ਹੈ ਨਹੀਂ, ਲੋਕਲ ਵੀ ਹੈ ਨਹੀਂ, ਬਸ ਦਸ ਪਰਸੈਂਟ ਗਾਣੇ ਬਸ ਅਸੀਂ ਕਹਿੰਦੇ ਕੰਮ ਕਾਰ ਚੱਲਣਾ ਨਹੀਂ, ਸ਼ਾਂਤੀ ਹੋਣੀ ਚਾਹੀਦੀ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਸ਼ਾਂਤੀ ਤਾਂ ਬਹੁਤ ਵੱਡੀ ਚੀਜ਼ ਹੈ, ਠੀਕ ਹੈ ਨਹੀਂ? ਇਹੀ ਹੋਣਾ ਚਾਹੀਦਾ ਸਾਡੇ ਦੇਸ਼ 'ਚ।
ਸੋ ਚੌੜਾ ਬਾਜ਼ਾਰ ਦੀਆਂ ਤਸਵੀਰਾਂ ਦਿਖਾਈਆਂ ਨੇ ਕਿ ਦੁਕਾਨਦਾਰਾਂ ਦਾ ਕੀ ਕਹਿਣਾ ਹੈ, ਕਿ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਲੋਕ ਜਿਹੜੇ ਨੇ ਉਹ ਸਹਿਮੇ ਹੋਏ ਨੇ, ਹਜੇ ਵੀ ਡਰ ਦਾ ਮਾਹੌਲ ਲੋਕਾਂ ਦੇ ਵਿੱਚ ਬਣਿਆ ਹੋਇਆ ਕਿ ਕਿਤੇ ਹਜੇ ਵੀ ਕੁਝ ਇਸ ਤਰੀਕੇ ਦਾ ਨਾ ਹੋ ਜਾਵੇ। ਗਾਹਕ ਜਿਹੜੇ ਨੇ, ਜਿਹੜੇ ਪਿੰਡਾਂ ਤੋਂ ਗਾਹਕ ਆਉਂਦੇ ਸੀ, ਲੋਕਲ ਗਾਹਕ ਆਉਂਦੇ ਸੀ, ਹੁਣ ਉਹ ਵੀ ਇੱਥੇ ਨਹੀਂ ਆ ਰਹੇ। ਜਿਹੜੇ ਪ੍ਰਵਾਸੀ ਸੀਗੇ ਉਹ ਆਪਣੇ ਆਪਣੇ ਘਰਾਂ ਨੂੰ ਜਾ ਚੁੱਕੇ ਨੇ, ਜਿਸ ਕਰਕੇ ਕੰਮਕਾਜ ਦੇ ਉੱਤੇ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲ ਰਿਹਾ। ਜਿੱਥੇ ਐਤਵਾਰ ਵਾਲੇ ਦਿਨ ਲੋਕ ਕਾਫੀ ਜ਼ਿਆਦਾ ਇੱਥੇ ਆ ਕੇ ਖਰੀਦਦਾਰੀ ਕਰਦੇ ਸੀ, ਹੁਣ ਸੌ ਦੇ ਵਿੱਚੋਂ ਦੀ ਦਸ ਪਰਸੈਂਟ ਕੰਮ ਜਿਹੜਾ ਉਹ ਰਹਿ ਚੁੱਕਾ ਹੈ। ਤੇ ਲੋਕਾਂ ਦੀ ਅਪੀਲ ਹੈ ਕਿ ਮਾਹੌਲ ਜਿਹੜਾ ਬਿਲਕੁਲ ਠੀਕ ਹੋ ਚੁੱਕਾ ਹੈ, ਦੁਕਾਨਦਾਰਾਂ ਦੀ ਅਪੀਲ ਹੈ ਕਿ ਮਾਹੌਲ ਠੀਕ ਹੋ ਚੁੱਕਾ ਹੈ ਤੇ ਤੁਸੀਂ ਵੀ ਇੱਥੇ ਆਓ ਤੇ ਇੱਥੇ ਆ ਕੇ ਖਰੀਦਦਾਰੀ ਕਰੋ, ਤਾਂ ਕਿ ਜਿਹੜਾ ਕੰਮਕਾਜ ਵਾਪਸ ਆਪਣੀ ਜਿਹੜੀ ਪਟਰੀ, ਜਿਹੜੀ ਪਹਿਲਾਂ ਜਿਸ ਪਟਰੀ ਤੇ ਚੱਲਦਾ ਸੀ, ਉਸੇ ਪਟਰੀ ਦੇ ਉੱਤੇ ਕੰਮਕਾਜ ਆ ਸਕੇ।